ਮਿਹਨਤ ਕਰਕੇ ਖਾਣ ਵਾਲਾ ਕਦੇ ਰੋਂਦਾ ਨਹੀਂ ਹੁੰਦਾ। ਜ਼ਿਆਦਾ ਪੈਸੇ ਵਾਲਾ ਚੈਨ ਨਾਲ ਸੌਂਦਾ ਨਹੀਂ ਹੁੰਦਾ। ਗੱਲ ਬੁਰੀ ਹੁੰਦੀ ਹੈ ਕਿਸੇ ਦੀ ਪਿੱਠ ਪਿੱਛੇ ਕਰਨੀ, ਸੱਚਾ ਬੰਦਾ ਕਦੇ ਘਬਰਾਉਂਦਾ ਨਹੀਂ ਹੁੰਦਾ। ਮਾਂ ਤੋਂ ਵੱਧ ਕੇ ਦੁਨੀਆ 'ਚ ਕੋਈ ਪਿਆਰ ਨਹੀਂ ਹੁੰਦਾ, ਤੇ ਬਾਪੂ ਵਰਗਾ ਜਿਗਰੀ ਕੋਈ ਯਾਰ ਨਹੀਂ ਹੁੰਦਾ। ਭਰਾ ਵਾਂਗ ਔਖੇ ਟਾਈਮ ਕੋਈ ਸਹਾਰਾ ਨਹੀਂ ਬਣਦਾ, ਤੇ ਭੈਣ ਵਾਂਗੂੰ ਹਾਮੀ ਦਾ ਕੋਈ ਹੁੰਗਾਰਾ ਨਹੀਂ ਭਰਦਾ। ਜੋ ਧੋਖਾ ਕਰ ਜਾਂਦੇ ਉਸ 'ਤੇ ਇਤਬਾਰ ਨਹੀਂ ਹੁੰਦਾ। ਅੱਜ ਪਹਿਲਾਂ ਵਾਂਗ ਇਕੱਠਾ ਕੋਈ ਪਰਿਵਾਰ ਨਹੀਂ ਹੁੰਦਾ। ਅੱਜ ਪਹਿਲਾਂ ਵਾਂਗ ਇਕੱਠਾ ਕੋਈ ਪਰਿਵਾਰ ਨਹੀਂ ਹੁੰਦਾ। ਸੋ ਜਿਸ ਨੂੰ ਵੀ ਗੱਲ ਤਜਰਬੇ ਦੀਆਂ ਗੱਲਾਂ ਚੰਗੀਆਂ ਲੱਗਦੀਆਂ ਹੋਣ, ਉਹ ਮੇਰੇ ਇਸ YouTube channel ਗੱਲ ਤਜਰਬੇ ਦੀ ਨੂੰ ਸਪੋਰਟ ਕਰਿਓ। ਸੋ ਧੰਨਵਾਦ।